ਮੈਂ ਦੰਦੀ ਬਣਾਉਣੀ ਆ, ਮੈਂ ਮੈਂ ਜਾਲੇ ਕੱਟਣ ਲੱਗ ਜਾਂਦੀ ਆ।
ਕੀ ਕਰਾਂ ਫਿਰ ਮੈਂ?
ਸੁਬਾਹ ਤੋਂ।
ਸੁਬਾਹ ਹੋਈ ਤਾਂ ਮੈਂ ਕੀ ਕਰਾਂ? ਹੈਂ, ਦੱਸ, ਸੁਬਾਹ ਹੋਈ ਤੋਂ ਕੀ ਕਰਾਂ ਮੈਂ? ਯਾਰ ਹੁਣ ਦੱਸ ਦੇ ਫਿਰ, ਮੈਂ ਪੈਣਾ ਵਾ। ਗਿਆਰਾਂ ਵਜੇ ਪਏ।
ਗਿਆਰਾਂ ਵਜੇ ਸੁਬਾਹ ਹੋਤੀ।
ਗਿਆਰਾਂ ਵਜੇ ਸੁਬਾਹ ਹੋਊਗੀ, ਫਿਰ ਕੀ ਕਰਨਾ ਉਦੋਂ?
ਹਾਂ, ਬਸ ਬਸ।
ਹੈਂ, ਨਾਲੇ ਤੂੰ ਕਹਿੰਦਾ ਵੀ ਦੰਦੀ ਵਢਾ ਦਿਓ।
ਬਸ। ਸਾਡਾ ਮੈਂ ਮੈਂ ਪਾਪਾ, ਕਾਲੀ ਕਾਲੀ ਮੱਕੜੀ ਚ ਦੰਦੀ ਬਣਾ ਲਓ, ਮੈਂ ਮੈਂ ਬੜਾ ਬਣ ਜੂ।
ਸਪਾਈਡਰਮੈਨ ਬਣ ਜਾਏਗਾ ਤੂੰ ਫਿਰ?
ਮੈਂ ਬੈੜਮ।
ਬੈਡਮ?
ਬੈੜਮ।
ਬੈਡਮੈਨ।
ਮੈਂ ਬੈੜਮ ਜੈਡ ਜੈਡਨਾਂ ਦੇ ਜੀਵਾ ਲੰਬੀ ਹੁੰਦੀ ਆ।
ਅੱਛਾ, ਉਹ ਬਣਨਾ ਤੂੰ?
ਹਾਂ।
ਉਹ ਕਾਹਤੋਂ ਬਣਨਾ ਫਿਰ?
ਪਾਪਾ, ਆਪਣੇ ਤਾਂ ਪਾਪਾ, ਆਪਣੇ ਕਾਲੀ ਮ- ਮੱਕੜੀ ਹੈਗੀ ਆ।
ਹਾਂ, ਕਾਲੀ ਮੱਕੜੀ ਹੁੰਦੀ ਆ, ਹਾਂ, ਜੰਗਲ 'ਚ ਹੁੰਦੀ ਆ ਉਹ।
ਮੈਂ ਵੀ ਉਹ ਤੋਂ ਦੰਦੀ ਬਣਾਉਣੀ ਆ।
ਤੇ ਤੂੰ ਇਹ ਕਿੱਥੇ ਸਿੱਖਦਾ ਵਾ ਦੰਦੀ ਵਢਾਉਣੀ? ਕਿੱਥੇ ਸਿੱਖਿਆ ਤੂੰ? ਹੈਂ, ਨਹੀਂ ਕਿੱਥੋਂ ਸਿੱਖਦਾ ਤੂੰ ਇਹ? ਤੈਨੂੰ ਕਿਹਨੇ ਦੱਸਿਆ ਵੀ ਕਾਲੀ ਮੱਕੜੀ ਤੋਂ ਦੰਦੀ ਵਢਾਉਣ ਨਾਲ ਫਿਰ ਤਾਕਤ ਆ ਜਾਂਦੀ ਹੈ? ਕਿਹਨੇ ਦੱਸਿਆ ਤੈਨੂੰ?
ਉਹਦਾ ਜਾਲੇ ਨਿਕਲਣ ਦੇ ਆ।
ਅੱਛਾ, ਜਾਲੇ ਨਿਕਲ ਜਾਂਦੇ ਆ।
ਹਾਂ।
ਫਿਰ ਕੀ ਕਰਿਆ ਕਰੇਗਾ ਜਾਲੇ ਕੱਢ ਕੇ?
ਪਾਪਾ, ਮੈਂ ਸਾਡੇ ਮੈਂ ਬਣਨਾ ਮੱਕੜੀਆਂ, ਉਹ ਹੀ ਕਹਿੰਦਾ ਉਹ ਕਾਲੀ ਮੱਕੜੀ ਹਾਲ ਉਹ ਮਿਲ ਜਾਂਦੀ ਆ।
ਹਾਂ।
ਤਾਂ ਕਾਲੀ ਮੱਕੜੀ, ਪਾਪਾ, ਬਲੈਕ ਪਿੰਕ ਮੱਕੜੀ
ਓਕੇ।
ਹੀ ਉਹ ਹੀ ਹੀ ਮੀ- ਕਾਲੀ ਮੱਕੜੀ ਦੇ ਉਹਦੇ ਉਹਨੂੰ ਮਿਕਸ ਕਰ ਦਾਂਗੇ, ਕਾਲੀ ਮੱਕੜੀ ਨੂੰ ਟੱਕ ਮਾ ਕੇ, ਪਿੰਕ ਮੱਕੜੀ ਨੂੰ ਉਹ ਢੱਕਣ ਚ ਬਣਾ ਕੇ
ਓਕੇ।
ਉਹ ਉਹਨੂੰ ਗੋਲ ਗੋਲ ਕਰਕੇ ਮਿਕਸ ਕਰਕੇ
ਮਿਕਸ ਹੋ ਗਈਆਂ।
ਫਰਿੱਜ 'ਚ ਰੱਖ ਕੇ ਦੋ ਮਿੰਟ।
ਦੋ ਮਿੰਟ ਫਰਿੱਜ 'ਚ ਨਾ ਮੈਗੀ ਆ ਉਹ?
ਹਾਂ, ਔਰ ਉਹ- ਉਹਨੂੰ ਗੈਸ 'ਚ ਡਾਲ ਕੇ ਬਣਾਇਆ ਜਾਂਦਾ।
ਅੱਛਾ, ਫੇਰ ਤਾਕਤ ਦੇ ਦਿੰਦੀ ਆ ਉਹ।
ਹਾਂ, ਉਹਦੇ ਵਾਲਾ ਪਿੰਕ ਮੱਕੜੀ ਬਣਦੀ ਆ।
ਓਕੇ, ਠੀਕ ਆ, ਠੀਕ ਆ। ਤੇ ਸਕੂਲ ਦਾ ਕੋਈ ਪ੍ਰੋਗਰਾਮ ਹੈਗਾ ਆਪਣਾ ਹੁਣ ਵੀ ਸਕੂਲ ਸਕਾਲ ਲੱਗਣ ਦਾ?
ਨਹੀਂ।
ਹਾਂ।
ਬਲੈਕ, ਪਿੰਕ, ਬਲੂ, ਰੈੱਡ, ਬਲੂ।
ਨਹੀਂ, ਇਹ ਤਾਂ ਚਲੋ ਠੀਕ ਆ, ਵੀ ਸਕੂਲ ਦਾ ਕੋਈ ਦਿਮਾਗ 'ਚ ਹੈਗਾ ਵੀ ਸਕੂਲ ਵੀ ਜਾਣਾ?
ਉਹ ਮੱਕੜੀ ਆਪਣੇ ਉਹਨੂੰ ਮਿ- ਉਹਨਾਂ ਨੂੰ ਮਿਕਸ ਕਰਕੇ
ਨਹੀਂ, ਉਹ ਤਾਂ ਠੀਕ ਆ ਯਾਰ, ਮੱਕੜੀਆਂ ਤਾਂ ਕਰ ਲਾਂਗੇ। ਵੀ ਹੁਣ ਤੇਰਾ ਕੋਈ ਸਕੂਲ ਦਾ ਪ੍ਰੋਗਰਾਮ ਹੈਗਾ ਵੀ ਸਕੂਲ ਲੱਗਣਾ ਵਾ? ਕਿਹੜੇ ਸਕੂਲ ਲੱਗਣਾ, ਤੂੰ ਮੈਨੂੰ ਇਹ ਤਾਂ ਦੱਸ ਦੇ। ਕਦੋਂ ਤੋਂ ਜਾਣ ਲੱਗਣਾ ਸਕੂਲ ਦਾ ਕੋਈ ਪ੍ਰੋਗਰਾਮ ਤੇਰੇ ਦਿਮਾਗ 'ਚ ਹੈਗਾ ਕੁਛ?
ਬਾਬਾ, ਮੈਂ ਮੈਂ ਨਾ ਆਂਗਣਵਾੜੀ ਨਹੀਂ ਪੜ੍ਹਨਾ।
ਹਾਂ। ਚਲੋ ਆਂਗਣਵਾੜੀ ਤਾਂ ਹੁਣ ਗਿਆ, ਤੇਰੀ ਉਮਰ ਗਈ ਆਂਗਣਵਾੜੀ ਵਾਲੀ ਤਾਂ। ਵੀ ਹੁਣ ਸਕੂਲ 'ਚ ਤਾਂ ਜਾਣਾ ਹੀ ਆ, ਸਕੂਲ 'ਚ ਤਾਂ ਜਾਣਾ ਪੈਣਾ ਹੀ ਆ ਹੁਣ।
ਹਾਂ।
ਸਕੂਲ ਤਾਂ ਲੱਗਣਾ ਹੀ ਆ।
ਪਾਪਾ।
ਹਾਂ।
ਤੁਹਾਡੇ ਤੁਹਾਡੇ ਪਿੱਛੇ ਕੁੱਤਾ।
ਚਲ ਮੇਰੇ ਪਿੱਛੇ ਤਾਂ ਕੁੱਤਾ, ਉਹ ਤਾਂ ਮੈਂ ਚੱਲ ਹੁਣ ਕਰ ਦੂੰਗਾ। ਹੁਣ ਫਿਰ ਸਕੂਲ ਦਾ ਪ੍ਰੋਗਰਾਮ ਹੈਗਾ ਕਿ ਫਿਰ ਮੈਂ ਕੱਲ੍ਹ ਨੂੰ ਮੱਕੜੀ ਤੋਂ ਦੰਦੀ ਵਢਾਵਾਂ, ਫਿਰ ਸਪਾਈਡਰਮੈਨ ਹੀ ਬਣਨਾ ਹੈਂ? ਹਾਂ।
ਦੋਨੋਂ ਗਾਜ।
ਦੋਨੋਂ ਕੁਛ ਕਰੇਗਾ?
ਹੂੰ।
ਸਕੂਲ ਵੀ ਜਾਵੇਂਗਾ, ਸਪਾਈਡਰਮੈਨ ਤੋਂ ਦੰਦੀ ਵੀ ਵਢਾ ਕੇ, ਉਹ ਮੱਕੜੀ ਤੋਂ ਦੰਦੀ ਵਢਾ ਕੇ ਸਪਾਈਡਰਮੈਨ ਵੀ ਬਣਨਾ।
ਹੂੰ। ਹੂੰ।
ਫਿਰ ਕੋਈ ਮੇਰੀ ਹੈਲਪ ਹੁਲਪ ਕਰਿਆ ਕਰੇਗਾ ਸਪਾਈਡਰਮੈਨ ਬਣ ਕੇ?
ਹਾਂ।
ਕੀ ਕਰਿਆ ਕਰੇਗਾ?
ਮੈਂ ਜਾਲਾ ਮੈਂ ਪ- ਮੈਂ ਜਾਲਾ ਲਾ ਕੇ ਤੁਹਾਡੇ ਪਛਾਣਾ ਮੈਂ ਦੱਸ ਦੂੰਗਾ।
ਅੱਛਾ, ਜਾਲੇ ਨਾਲ ਸਮਾਨ ਮੰਗਾ ਦੇਂਗਾ। ਓਕੇ, ਠੀਕ ਆ।
ਪਾਪਾ, ਮੈਂ ਫਿਚ ਫਿਚ ਕਰਕੇ ਜਾਲੇ ਉੱਪਰ ਕਰਕੇ ਮੈਂ ਮੰਮੀ ਕੋਲ ਪਹੁੰਚੂ।
ਅੱਛਾ, ਨਾਨਕੇ ਵੀ ਜਾ ਵੜਿਆ ਕਰੇਗਾ। ਚਲੋ ਠੀਕ ਆ, ਤਾਂ ਫਿਰ ਵਧੀਆ ਹੋ ਗਿਆ। ਚਲੋ ਆਪਣਾ ਤੇਲ ਪਾਣੀ ਬਚ ਜਾ ਕਰੂ ਗੱਡੀਆਂ ਦਾ।
ਹਾਂ।
ਹਨਾ, ਖਰਚਾ ਖੁਰਚਾ ਬਚ ਜਾ ਕਰੂਗਾ।
ਮੈਂ ਉਹ ਵੀ ਲੈ ਮੈਂ ਉਹ ਵੀ ਲੈ ਜਾਊਂਗਾ।
ਕੀ?
ਪਾਪਾ।
ਤੇ ਨਹੀਂ, ਹੁਣ ਗਿਆਰਾਂ ਵੱਜ ਗਏ ਰਾਤ ਦੇ, ਤੇਰਾ ਪੈਣ ਪੂਣ ਦਾ ਪ੍ਰੋਗਰਾਮ ਕੀ ਆ? ਕਿ ਸਪਾਈਡਰਮੈਨ ਨੂੰ ਨੀਂਦ ਨਹੀਂ ਆਉਂਦੀ?
ਪਾਪਾ, ਮੈਂ ਸਪਾਈਡਰਮੈਨ ਆ।
ਆਹੋ, ਵੀ ਤੈਨੂੰ ਨੀਂਦ ਨਹੀਂ ਆਉਂਦੀ ਹੁਣ? ਤੇ ਸਾਨੂੰ ਤਾਂ ਆਉਂਦੀ ਆ, ਅਸੀਂ ਤਾਂ ਸੁਬਾਹ ਜਾ ਕੇ ਦੁਕਾਨਾਂ ਖੋਲ੍ਹਣੀ ਆ, ਅਸੀਂ ਤਾਂ ਕੰਮ ਕਰਨਾ ਵਾ, ਤੇਰੀ ਮਾਂ ਨੇ ਵੀ ਕੰਮ ਕਰਨਾ ਹੈਂ।
ਅੱਕੜ ਬੰਗਰ ਬੱਕੇ ਬੋ, ਮੰਮਾ ਮੇਰਾ ਕੰਮ ਕਰ ਦੇ ਤੂੰ।
ਆਹੋ, ਮੰਮਾ ਤਾਂ ਅੱਕੜ ਬੱਕੜ ਬੰਬੇ ਬੋ ਕਰੂਗੀ ਕੰਮ, ਤੂੰ ਨਾ ਕਰੀ ਹੈਂ। ਠੀਕ ਆ, ਧਿਆਨ ਰੱਖਿਆ ਕਰ। ਓਕੇ, ਬਾਏ ਹੈਂ।